ਕਾਂਗਰਸ ਨੂੰ ਜੇਕਰ ਕਲੇਸ਼ ਵੀ ਕਹਿ ਦਈਏ ਤਾਂ ਗਲਤ ਨਹੀਂ ਹੋਏਗਾ। ਇੱਕ ਵਾਰ ਫਿਰ ਤੋਂ ਪਾਰਟੀ ਦੇ ਵਿੱਚ ਕਲੇਸ਼ ਛਿੜ ਗਿਆ, ਕਿਉਂਕਿ Raja Warring ਜਿਹੜੇ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ, ਉਹਨਾਂ ਖਿਲਾਫ ਸ਼ਿਕਾਇਤ ਪਹੁੰਚ ਗਈ ਹੈ ਤੇ ਉਹਨਾਂ ਨੂੰ ਉਤਾਰਨ ਦੀਆਂ ਗੱਲਾਂ ਹੋਣ ਲੱਗੀਆਂ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਕਾਂਗਰਸ ਦੇ ਵਿੱਚ ਪ੍ਰਧਾਨ ਦੇ ਖਿਲਾਫ ਬਗਾਵਤ ਜਾਂ ਮੁੱਖ ਮੰਤਰੀ ਦੇ ਖਿਲਾਫ ਬਗਾਵਤ ਕੋਈ ਨਵੀਂ ਗੱਲ ਨਹੀਂ ਹੈ। ਕਾਂਗਰਸ ਦਾ ਕਲਚਰ ਹੀ ਅਜਿਹਾ ਬਣ ਚੁੱਕਿਆ ਕਿ ਕਾਂਗਰਸ ਨੂੰ ਕਲੇਸ਼ ਵੀ ਕਿਹਾ ਜਾਣ ਲੱਗਿਆ ਤੇ ਇੱਕ ਵਾਰ ਫਿਰ ਤੋਂ ਅਜਿਹਾ ਕਲੇਸ਼ ਕਾਂਗਰਸ ਪਾਰਟੀ ਦੇ ਵਿੱਚ ਪੈ ਗਿਆ। ਵੱਖ-ਵੱਖ ਧੜੇ ਹਮੇਸ਼ਾ ਤੋਂ ਕਾਂਗਰਸ ਦੇ ਵਿੱਚ ਰਹੇ ਹੈ ਤੇ ਇੱਕ ਧੜਾ ਕਾਂਗਰਸ ਦਾ ਹੁਣ ਵੱਡੇ ਪੱਧਰ ਉੱਪਰ, ਹਾਲਾਂਕਿ ਪਹਿਲਾਂ ਵੀ ਇਹੀ ਧੜਾ Raja Warring ਦਾ ਵਿਰੋਧ ਕਰ ਰਿਹਾ ਸੀਗਾ, ਪ੍ਰਧਾਨਗੀ ਦਾ ਵਿਰੋਧ ਕਰ ਰਿਹਾ ਸੀਗਾ। ਜਦੋਂ ਲੁਧਿਆਣਾ ਜਿਮਨੀ ਚੋਣ ਚੱਲੀ ਸੀ, ਉਸ ਦੇ ਵਿੱਚ ਕੀ ਕੁਝ ਹੋਇਆ ਤਾਂ Raja Warring ਨੂੰ, ਪ੍ਰਧਾਨ ਨੂੰ ਭਾਰਤ ਭੂਸ਼ਣ ਆਸ਼ੂ ਨੇ ਆਪਣੀ ਚੋਣ ਦੇ ਵਿੱਚ ਵੜਨ ਤੱਕ ਨਹੀਂ ਦਿੱਤਾ। ਪ੍ਰਗਟ ਸਿੰਘ, ਚਰਨਜੀਤ ਚੰਨੀ, ਰਾਣਾ ਗੁਰਜੀਤ, ਇਹਨਾਂ ਸਾਰੇ ਲੀਡਰਾਂ ਨੇ ਉਸ ਚੋਣ ਦੀ ਕਮਾਨ ਸੰਭਾਲੀ ਤੇ Raja Warring ਨੂੰ ਆਪਾਂ ਕਹੀਏ ਕਿ ਚੋਣ ਜਦੋਂ ਹੋ ਰਹੀ ਸੀ ਜਾਂ ਪ੍ਰਚਾਰ ਚੱਲ ਰਿਹਾ ਸੀ, ਉੱਥੇ ਆਸ-ਪਾਸ ਵੀ ਫਟਕਣ ਨਹੀਂ ਦਿੱਤਾ। ਤੇ ਹੁਣ ਇੱਕ ਵਾਰ ਫਿਰ ਤੋਂ ਇਸ ਲੀਡਰਸ਼ਿਪ ਨੇ ਦਿੱਲੀ ਪਹੁੰਚ ਕੀਤੀ ਹੈ। ਕੇਸੀ ਵੇਣੂਗੋਪਾਲ, ਭੂਪੇਸ਼ ਬਘੇਲ, ਇਹਨਾਂ ਲੀਡਰਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ Raja Warring ਨੂੰ ਉਤਾਰ ਦਿੱਤਾ ਜਾਵੇ। ਤਰਕ ਵੀ ਦਿੱਤੇ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਜਿਹੜੇ ਲੀਡਰਾਂ ਨੇ ਦਿੱਲੀ ਪਹੁੰਚ ਕੀਤੀ, ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਦੱਸ ਦਈਏ। ਉਹਨਾਂ ਦੇ ਵਿੱਚ ਰਾਣਾ ਗੁਰਜੀਤ ਜਿਹੜੇ ਕਿ ਕਪੂਰਥਲਾ ਤੋਂ ਵਿਧਾਇਕ ਨੇ, ਜੋ ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਕਿ ਹੁਣੇ-ਹੁਣੇ ਜਿਮਨੀ ਚੋਣ ਲੁਧਿਆਣਾ ਤੋਂ ਹਾਰ ਕੇ ਹਟੇ ਨੇ, ਮੈਂਬਰ ਪਾਰਲੀਮੈਂਟ ਚਰਨਜੀਤ ਚੰਨੀ, ਐਮਐਲਏ ਪ੍ਰਗਟ ਸਿੰਘ ਤੇ ਸਾਬਕਾ ਵਿਧਾਇਕ ਕੁਸ਼ਲਦੀਪ ਢਿੱਲੋਂ ਸਮੇਤ ਐਮਐਲਏ ਹਰਦੇਵ ਸਿੰਘ ਲਾਡੀ, ਇਹ ਸਾਰਿਆਂ ਨੇ ਮੁਲਾਕਾਤ ਕੀਤੀ ਹੈ ਭੂਪੇਸ਼ ਬਘੇਲ ਦੇ ਨਾਲ ਅਤੇ ਸ਼ਿਕਾਇਤਾਂ ਕੀਤੀਆਂ ਹੈਗੀਆਂ Raja Warring ਦੀਆਂ। Raja Warring ਦੀਆਂ ਕੀ ਕਹਿ ਕੇ ਸ਼ਿਕਾਇਤਾਂ ਕੀਤੀਆਂ, ਉਹ ਵੀ ਦੱਸਾਂਗੇ। ਉਸ ਤੋਂ ਬਾਅਦ ਤੁਹਾਨੂੰ ਹੋਰ ਵੀ ਨਾਮ ਦੱਸ ਦਈਏ ਕਿ ਇੰਨੇ ਹੀ ਨਹੀਂ, ਹੋਰ ਵੀ ਵਿਧਾਇਕ ਤੇ ਹੋਰ ਵੀ ਕਾਂਗਰਸੀ ਲੀਡਰ ਹੈਗੇ ਆ ਜਿਹੜੇ ਕਿ ਦਿੱਲੀ ਪਹੁੰਚ ਕਰ ਚੁੱਕੇ ਆ, ਜਿਨ੍ਹਾਂ ਨੇ ਕੇਸੀ ਵੇਣੂਗੋਪਾਲ ਤੇ ਭੂਪੇਸ਼ ਬਘੇਲ ਦੇ ਨਾਲ ਕੱਲੇ-ਕੱਲੇ ਮੁਲਾਕਾਤ ਵੀ ਕੀਤੀ ਹੈ। ਇਹਨਾਂ ਦੇ ਵਿੱਚੋਂ ਅਹਿਮ ਨਾਮ ਆਉਂਦਾ ਹੈ ਕਿਉਂਕਿ ਰਵਿੰਦਰ ਆਮਲਾ ਨੇ ਤਾਂ ਕੇਸੀ ਵੇਣੂਗੋਪਾਲ ਦੇ ਨਾਲ ਕੱਲੇ ਮੁਲਾਕਾਤ ਕੀਤੀ, ਭੂਪੇਸ਼ ਬਘੇਲ ਦੇ ਨਾਲ ਕੱਲੇ ਮੁਲਾਕਾਤ ਕੀਤੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ, ਤ੍ਰਿਪਤ ਰਜਿੰਦਰ ਬਾਜਵਾ, ਇਹ ਵੀ ਜਿਹੜੇ ਦਿੱਲੀ ਦੇ ਲੀਡਰਾਂ ਨੂੰ ਮਿਲੇ ਆ ਤੇ ਸਿੱਧੇ ਤੌਰ ਤੇ ਕਹਿ ਰਹੇ ਹੈਗੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਹੈ ਸਹੀ ਤਰੀਕੇ ਨਹੀਂ ਚੱਲ ਰਹੀ। Raja Warring ਨਾਲ ਪ੍ਰਤਾਪ ਸਿੰਘ ਬਾਜਵਾ ਤੇ ਸੁਖਜਿੰਦਰ ਸਿੰਘ ਰੰਧਾਵਾ ਦੀ ਵੀ ਸ਼ਿਕਾਇਤ ਇਹਨਾਂ ਨੇ ਕਰ ਛੱਡੀ ਹੈ।
ਇਹਨਾਂ ਨੇ ਸਾਫ਼ ਤੌਰ ਤੇ ਉੱਥੇ ਤਰਕ ਦਿੱਤਾ ਕਿ ਪ੍ਰਧਾਨ ਵੱਲੋਂ, ਜਿਹੜੇ ਪ੍ਰਧਾਨ Raja Warring ਹੈ, ਪੰਜਾਬ ਦੇ ਵਿੱਚ 36 ਅਜਿਹੀਆਂ ਵਿਧਾਨ ਸਭਾ ਉਹਨਾਂ ਨੇ ਗਿਣਾ ਦਿੱਤੀਆਂ ਕਿ ਜਿਨ੍ਹਾਂ ਨੂੰ ਅਣਗੌਲਿਆ ਕਰ ਦਿੱਤਾ ਗਿਆ ਪ੍ਰਧਾਨ ਵੱਲੋਂ, ਕੋਈ ਸਾਰ ਉੱਥੇ ਨਹੀਂ ਲਈ ਜਾ ਰਹੀ। ਤੇ ਕੁਝ ਅਜਿਹੀਆਂ ਵਿਧਾਨ ਸਭਾ ਵੀ ਗਿਣਵਾਈਆਂ ਜਿੱਥੇ ਕਿ ਦੋ ਦੋ ਤਿੰਨ ਤਿੰਨ ਉਮੀਦਵਾਰ ਹੈਗੇ ਆ ਵਿਧਾਇਕੀ ਦੇ। ਇਸੇ ਕਰਕੇ ਉਹ ਕਹਿੰਦੇ ਕਿ 2027 ਦੇ ਵਿੱਚ ਸਾਨੂੰ ਮੁਸ਼ਕਲ ਹੋ ਜੂਗੀ ਜੇਕਰ ਇੱਥੇ ਸੰਭਾਲਿਆ ਨਹੀਂ ਗਿਆ, ਵਰਕਰ ਕਨਫਿਊਜ਼ਨ ਦੇ ਵਿੱਚ ਹੈ। ਇੱਥੇ ਉਹਨਾਂ ਨੇ ਉਦਾਹਰਨ ਵੀ ਦਿੱਤੀ, ਇੱਥੇ ਉਹਨਾਂ ਨੇ ਉਦਾਹਰਨ ਤਰਨਤਾਰਨ ਦੀ ਦਿੱਤੀ। ਤਰਨਤਾਰਨ ਦੇ ਵਿੱਚ ਹੁਣ ਜਿਮਨੀ ਚੋਣ ਹੋਣੀ ਹੈ ਤੇ ਇੱਥੋਂ ਦੋ ਤਿੰਨ ਜਿਹੜੇ ਉਮੀਦਵਾਰ ਹੈਗੇ ਆ ਵਿਧਾਇਕੀ ਦੇ, ਮਤਲਬ ਕਿ ਐਮਐਲਏ ਦੀ ਸੀਟ ਦੇ ਦੋ ਤਿੰਨ ਉਮੀਦਵਾਰ ਹੈਗੇ ਆ। ਸਿੱਧੇ ਤੌਰ ਤੇ ਕਹਿ ਰਹੇ ਆ ਕਿ ਹਰੇਕ ਧੜਾ ਆਪਣੇ ਆਪਣੇ ਉਮੀਦਵਾਰ ਨੂੰ ਥਾਪੜੀ ਦੇ ਕੇ ਬੈਠਾ ਹੋਇਆ ਹੈ। ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਤੱਕ ਕਹਿ ਦਿੱਤਾ ਕਿ ਕਈ ਥਾਵਾਂ ਤੇ ਜਿਹੜੇ Raja Warring ਹੈ, ਉਹ ਆਪਣੇ ਵਿਅਕਤੀਆਂ ਨੂੰ ਲੋਕਲ ਲੀਡਰਸ਼ਿਪ ਦੇ ਵਿੱਚ ਸੈੱਟ ਕਰ ਰਹੇ ਹੈਗੇ ਆ। ਮਤਲਬ ਕਿ ਜਿਹੜਾ ਵਿਅਕਤੀ ਉੱਥੇ ਪਹਿਲਾਂ ਤੋਂ ਐਸਟੈਬਲਿਸ਼ ਹੈਗਾ, ਜਿਹੜਾ ਲੀਡਰ ਐਸਟੈਬਲਿਸ਼ ਹੈ, ਉਹਦੇ ਵਿਅਕਤੀਆਂ ਨੂੰ ਹਟਾ ਕੇ Raja Warring ਉੱਥੇ ਆਪਣੇ ਵਿਅਕਤੀਆਂ ਨੂੰ, ਆਪਣੇ ਵਰਕਰਾਂ ਨੂੰ ਸੈੱਟ ਕਰ ਰਹੇ ਹੈਗੇ ਆ। ਉਦਾਹਰਣ ਉਹਨਾਂ ਨੇ ਰਵਿੰਦਰ ਆਂਵਲਾ ਦੀ ਦਿੱਤੀ ਕਿ ਰਵਿੰਦਰ ਆਂਵਲਾ ਦੇ ਹਲਕੇ ਦੇ ਵਿੱਚ ਰਵਿੰਦਰ ਆਂਵਲਾ ਦੇ ਨਾਲ ਕੰਮ ਕਰਨ ਵਾਲੇ ਨੂੰ ਹਟਾ ਕੇ Raja Warring ਨੇ ਆਪਣੇ ਮਨਪਸੰਦ ਦੇ ਵਰਕਰ ਉੱਥੇ ਲਗਾ ਦਿੱਤੇ ਜ਼ਿੰਮੇਵਾਰ ਅਹੁਦਿਆਂ ਦੇ ਉੱਪਰ। ਜੇਕਰ ਸਿੱਧੇ ਤੌਰ ਤੇ ਗੱਲ ਕਰੀਏ ਤਾਂ Raja Warring ਦੇ ਖਿਲਾਫ ਅਜਿਹੀ ਬਗਾਵਤ ਕਈ ਵਾਰ ਹੋ ਚੁੱਕੀ ਹੈ, ਕਈ ਵਾਰ ਦਿੱਲੀ ਇਹ ਸ਼ਿਕਾਇਤ ਪਹੁੰਚ ਚੁੱਕੀ ਹੈ। ਤੇ ਹੁਣ ਇਹ ਜਿਹੜੀ ਲੀਡਰਸ਼ਿਪ ਹੈ, ਪ੍ਰਗਟ ਸਿੰਘ ਹੋ ਗਏ, ਚੰਨੀ ਹੋ ਗਏ, ਰਾਣਾ ਗੁਰਜੀਤ ਹੋ ਗਏ, ਇਹ ਚਾਹੁੰਦੇ ਹੈਗੇ ਆ ਕਿ ਬਿਹਾਰ ਚੋਣਾਂ ਤੋਂ ਬਾਅਦ Raja Warring ਨੂੰ ਉਤਾਰ ਦਿੱਤਾ ਜਾਵੇ। ਹਾਲਾਂਕਿ ਨਵਾਂ ਪ੍ਰਧਾਨ ਕੌਣ ਹੋਊਗਾ, ਇਸ ਦੇ ਲਈ ਤਾਂ ਕੋਈ ਕੇਂਦਰੀ ਲੀਡਰਸ਼ਿਪ ਨੇ ਫੈਸਲਾ ਨਹੀਂ ਲਿੱਤਾ, ਨਾ ਹੀ ਇਹਨਾਂ ਲੀਡਰਾਂ ਦੇ ਨਾਲ ਕੋਈ ਵਾਅਦਾ ਕੀਤਾ ਕਿ ਅਸੀਂ ਉਤਾਰ ਦਵਾਂਗੇ। ਪਰ ਹੁਣ ਜਿਸ ਹਿਸਾਬ ਦੇ ਨਾਲ ਮਾਹੌਲ ਬਣਦਾ ਜਾ ਰਿਹਾ ਹੈਗਾ, ਜਿਸ ਹਿਸਾਬ ਦੇ ਨਾਲ ਲੀਡਰਸ਼ਿਪ ਨੂੰ ਜਾਂ ਆਪਾਂ ਕਹੀਏ ਕਿ Raja Warring ਨੂੰ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ, ਹੋਰ ਵੀ ਬਹੁਤ ਸਾਰੇ ਤਰਕ ਇਹ ਲੀਡਰ ਜਿਹੜੇ ਰੱਖਦੇ ਹੈਗੇ ਆ। ਇਹ ਤਰਕ ਰੱਖਦੇ ਆ ਕਿ Raja Warring ਪੰਜਾਬ ਦੇ ਵਿੱਚ ਸਹੀ ਤਰੀਕੇ ਕੰਮ ਨਹੀਂ ਕਰ ਰਹੇ। ਉਹ ਆਮ ਆਦਮੀ ਪਾਰਟੀ ਦੇ ਨਾਲ, ਜੋ ਅੰਦਰ ਖਾਤੇ ਸਾਡੇ ਕੋਲ ਜਾਣਕਾਰੀਆਂ ਪਹੁੰਚੀਆਂ ਹੈਗੀਆਂ ਕਿ Raja Warring Aam Aadmi party ਦੇ ਨਾਲ ਮਿਲ ਕੇ ਚੱਲਦੇ ਹੈਗੇ ਆ। ਪੰਜਾਬ ਦੇ ਵਿੱਚ ਭਖਦੇ ਮਸਲੇ ਬਹੁਤ ਸਾਰੇ ਹੈਗੇ ਆ, ਨਸ਼ਿਆਂ ਦਾ ਮਸਲਾ ਹੈ, ਹੜ੍ਹਾਂ ਦਾ ਮਸਲਾ ਹੈਗਾ, ਬੇਰੁਜ਼ਗਾਰੀ ਦਾ ਮਸਲਾ ਹੈਗਾ, ਹੋਰ ਬਹੁਤ ਸਾਰੇ ਲੈਂਡ ਪੂਲਿੰਗ ਦਾ ਮਸਲਾ ਹੋ ਗਿਆ, ਹੋਰ ਬਹੁਤ ਸਾਰੇ ਅਜਿਹੇ ਅਨੇਕਾਂ ਮਸਲੇ ਸੀ ਜਿੱਥੇ ਕਿ Raja Warring ਸਰਕਾਰ ਨੂੰ ਘੇਰ ਸਕਦੇ ਸੀਗੇ। ਪਰ ਨਾ ਤਾਂ Raja Warring ਨੇ ਨਸ਼ਿਆਂ ਦੇ ਮੁੱਦੇ ਉੱਪਰ ਸਰਕਾਰ ਨੂੰ ਉਸ ਤਰ੍ਹਾਂ ਘੇਰਿਆ ਤੇ ਨਾ ਹੀ Raja Warring ਨੇ ਕੋਈ ਵੱਡੇ ਧਰਨੇ ਪ੍ਰਦਰਸ਼ਨ ਕੀਤੇ। ਸਾਫ਼ ਤੌਰ ਤੇ ਇਹੀ ਕਹਿਣਾ ਹੈਗਾ ਕੀ Raja Warring ਨੂੰ ਜਾਂ ਤਾਂ ਅੰਦਰ ਖਾਤੇ ਕੋਈ ਡਰ ਸਤਾ ਰਿਹਾ ਹੋਵੇਗਾ ਭਗਵੰਤ ਮਾਨ ਦੀ ਸਰਕਾਰ ਵੱਲੋਂ, ਇਸੇ ਕਰਕੇ ਉਹ ਮਿਲ ਕੇ ਚੱਲ ਰਹੇ ਹੈਗੇ, ਉਸ ਤਰੀਕੇ ਦੇ ਨਾਲ ਧਰਨੇ ਪ੍ਰਦਰਸ਼ਨ, ਉਸ ਤਰੀਕੇ ਦੇ ਨਾਲ ਲਾਮਬੰਦੀ ਕਾਂਗਰਸ ਪਾਰਟੀ ਦੇ ਵਿੱਚ ਨਹੀਂ ਕਰ ਪਾ ਰਹੇ। Raja Warring ਫੇਲ ਵੀ ਹੋ ਰਹੇ ਆ ਕਾਂਗਰਸ ਨੂੰ ਇਕਜੁੱਟ ਕਰਨ ਦੇ ਲਈ। ਹਾਲਾਂਕਿ Raja Warring ਨੂੰ ਇਸ ਕਰਕੇ ਪ੍ਰਧਾਨ ਬਣਾਇਆ ਗਿਆ ਸੀਗਾ ਕਿਉਂਕਿ ਜਦੋਂ ਨਵਜੋਤ ਸਿੰਘ ਸਿੱਧੂ ਪਾਸੇ ਹੋ ਗਏ ਸੀਗੇ ਤਾਂ ਉਦੋਂ ਕੋਈ ਐਨਰਜੈਟਿਕ, ਕੋਈ ਯੰਗ ਚਿਹਰਾ ਕਾਂਗਰਸ ਪਾਰਟੀ ਨੂੰ ਚਾਹੀਦਾ ਸੀ ਤੇ Raja Warring ਨਜ਼ਰ ਆਇਆ, ਕਿਉਂਕਿ ਰਾਹੁਲ ਗਾਂਧੀ ਦੇ ਨੇੜੇ ਸੀਗੇ, ਨੈਸ਼ਨਲ ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹਿ ਚੁੱਕੇ ਹੈਗੇ ਆ, ਤਾਂ ਉਹ ਚਿਹਰਾ ਨਜ਼ਰ ਆਇਆ। ਪਰ ਜਿਹੜੀ ਹੁਣ ਉਹ ਐਨਰਜੀ ਪ੍ਰਧਾਨਗੀ ਵਾਸਤੇ ਹੋਣੀ ਚਾਹੀਦੀ ਹੈ, ਉਹ ਕਹਿੰਦੇ Raja Warring ਦੇ ਵਿੱਚ ਨਹੀਂ ਬਚੀ। Raja Warring ਆਪਣੇ ਨਿੱਜੀ ਹਿੱਤਾਂ ਦੀ ਲੜਾਈ ਦੇ ਵਿੱਚ ਪੈ ਗਏ ਤੇ ਭਗਵੰਤ ਮਾਨ ਸਰਕਾਰ ਦੇ ਨਾਲ ਮਿਲ ਕੇ ਕਾਂਗਰਸ ਪਾਰਟੀ ਨੂੰ ਖੁੱਡੇ ਲਾਈਨ ਲਾ ਰਹੇ ਹੈਗੇ। ਅਜਿਹੇ ਇਲਜ਼ਾਮ ਅੰਦਰ ਖਾਤੇ ਕਈ ਲੀਡਰ ਲਾਉਂਦੇ ਹੈਗੇ ਆ Raja Warring ਦੇ ਉੱਪਰ। ਹੁਣ ਦੇਖਣਾ ਇਹ ਹੈਗਾ ਕਿ ਅਜਿਹੇ ਮੌਕੇ ਦੇ ਉੱਪਰ ਜਦੋਂ 1.5 ਸਾਲ ਇਲੈਕਸ਼ਨ ਦੇ ਵਿੱਚ ਰਹਿ ਗਿਆ ਹੋਵੇ ਤੇ ਕਾਂਗਰਸ ਪਾਰਟੀ ਦੇ ਵੱਡੇ ਦਿੱਗਜ ਲੀਡਰ ਇਹ ਕਹਿ ਰਹੇ ਹੋਣ ਕਿ ਪ੍ਰਧਾਨ ਬਦਲ ਦਿੱਤਾ ਜਾਵੇ, ਤਾਂ ਕੀ ਕੇਂਦਰੀ ਹਾਈ ਕਮਾਂਡ ਜਾਂ ਕਾਂਗਰਸੀ ਹਾਈ ਕਮਾਂਡ ਕੋਈ ਅਜਿਹਾ ਫੈਸਲਾ ਲੈ ਸਕਦੀ ਹੈ? ਹਾਲਾਂਕਿ ਕਈ ਇੰਚਾਰਜ ਪੰਜਾਬ ਦੇ ਬਦਲੇ ਗਏ, ਪਰ ਪੰਜਾਬ ਕਾਂਗਰਸ ਦੇ ਵਿੱਚ ਕੋਈ ਬਦਲਾਵ ਨਹੀਂ ਆਇਆ। ਉਸੇ ਤਰ੍ਹਾਂ ਪੰਜਾਬ ਕਾਂਗਰਸ ਦੇ ਵਿੱਚ ਕਲੇਸ਼ ਪਹਿਲਾਂ ਵੀ ਸੀ, ਪ੍ਰਧਾਨ ਵੀ ਬਦਲ ਗਏ, ਮੁੱਖ ਮੰਤਰੀ ਵੀ ਬਦਲ ਗਏ, ਅੱਜ ਵੀ ਉਸੇ ਤਰ੍ਹਾਂ ਪੰਜਾਬ ਕਾਂਗਰਸ ਦੇ ਵਿੱਚ ਕਲੇਸ਼ ਹੈਗਾ। ਤਾਂ ਸੁਭਾਵਿਕ ਤੌਰ ਤੇ ਕੇਂਦਰੀ ਲੀਡਰਸ਼ਿਪ ਜਿਹੜੀ ਕਾਂਗਰਸ ਦੀ ਹੈ, ਆਪਣੇ ਸਿਰ ਤੇ ਹੱਥ ਹੀ ਮਾਰੂਗੀ ਕਿ ਆਖਰਕਾਰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਕਿਉਂ ਸਮਝੌਤੇ ਪੰਜਾਬ ਕਾਂਗਰਸ ਦੇ ਵਿੱਚ ਨਹੀਂ ਹੋ ਪਾ ਰਹੇ। ਪਰ ਹੁਣ ਜਿਹੜੀ ਇਹਨਾਂ ਦੀ ਮੰਗ ਹੈਗੀ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਧ ਸਕਦੀ ਹੈ ਤੇ ਪਬਲਿਕ ਪਲੇਟਫਾਰਮ ਤੇ ਵੀ ਖੁੱਲ੍ਹ ਕੇ ਸਾਹਮਣੇ ਆ ਸਕਦੀ ਹੈ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।